ਹਾਂਜੀ, ਸਤਿ ਸ੍ਰੀ ਅਕਾਲ ਜੀ। ਇੱਕ ਬੜੀ ਜ਼ਰੂਰੀ ਜਾਣਕਾਰੀ ਸਾਂਝੀ ਕਰਨ ਲੱਗਿਆ ਮੈਂ, ਅ, ਜਿਹਦੇ ਉੱਪਰ ਬੜੀ ਗੌਰ ਕਰਨੀ ਬਣਦੀ ਹੈ। ਰਾਸ਼ਨ ਹਰ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਪਹੁੰਚ ਚੁੱਕਿਆ ਹੈ। ਇੱਥੇ ਯੂਪੀ ਤੋਂ ਵੀਰ ਸਾਨੂੰ ਮਿਲੇ ਨੇ, ਬਜਨੌਰ ਤੋਂ ਆਏ ਸੀ, ਜਿਹੜੇ ਇੱਕ ਟਰਾਲੀ ਲੈ ਕੇ ਆਏ ਨੇ, ਬੜਾ ਕੁਝ ਸਮਾਨ, ਰਾਸ਼ਨ, ਟਾਰਚ ਤੱਕ ਜਿਹੜੇ ਹੈਗੀਆਂ ਉਹ ਜੁੱਤੀਆਂ, ਚੱਪਲਾਂ ਤੱਕ, ਹੋਰ ਵੀ ਬੜਾ ਸਮਾਨ, ਘਰ ਦਾ ਘਰੇਲੂ ਸਮਾਨ ਲੈ ਕੇ ਆਏ ਨੇ ਤੇ ਉਹਨਾਂ ਤੋਂ ਕੋਈ ਲਹਾ ਨਹੀਂ ਰਿਹਾ। ਤਿੰਨ ਟਰਾਲੀਆਂ ਉਹਨਾਂ ਦੀਆਂ ਅੰਬਾਲੇ ਖੜੀਆਂ ਨੇ ਇਸ ਵੇਲੇ, ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਲਾਈਆਂ ਨੇ ਤੇ ਉਹਨਾਂ ਦੇ ਨਾਲ ਅਸੀਂ ਸੰਪਰਕ ਬਣਾਇਆ ਵੀ ਹਜੇ ਤੁਸੀਂ ਇੱਥੇ ਰੁਕੋ, ਜੇ ਤੁਸੀਂ ਪੰਜਾਬ ਆਉਂਦੇ ਹੋ ਤਾਂ ਇੱਥੇ ਖਾਸ ਕਰ ਰਾਸ਼ਨ ਦੀ ਕਿਸੇ ਵੀ ਜਗ੍ਹਾ ਦੇ ਉੱਪਰ ਲੋੜ ਨਹੀਂ ਹੈ। ਇਹ ਜਾਣਕਾਰੀ ਸਾਰਿਆਂ ਦੇ ਨਾਲ ਵੱਧ ਤੋਂ ਵੱਧ ਸਾਂਝੀ ਕਰੋ। ਇੱਕ ਬੜੀ ਹੋਰ ਜ਼ਰੂਰੀ ਗੱਲ ਹੈ, ਤੇ ਉਹ ਵੀਰ ਨਾਲ ਕੈਸ਼ ਲਈ ਆਉਂਦੇ ਨੇ ਤੇ ਨਾਲ ਦੀ ਨਾਲ ਜਿਹੜਾ ਹੈਗਾ ਉਹ ਡੀਜ਼ਲ ਲਈ ਆਉਂਦੇ ਨੇ। ਹੁਣ ਸੋਚ ਕੇ ਦੇਖੋ ਵੀ ਡੀਜ਼ਲ ਅਗਲੇ ਨੇ ਪਵਾਉਣਾ ਕਿੱਥੇ ਹੈ। ਫਿਰੋਜ਼ਪੁਰ ਸੰਪਰਕ ਬਣਾਇਆ ਸੀ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਵਾਲੇ ਵੀਰਾਂ ਦੇ ਨਾਲ, ਉਹਨਾਂ ਨੇ ਵੀ ਦੱਸਿਆ ਇੱਧਰ ਫਰੀਦਕੋਟ ਏਰੀਏ ਦੇ ਵਿੱਚ, ਹਰੀਕੇ ਪੱਤਣ ਏਰੀਏ ਦੇ ਵਿੱਚ ਜਾਂ ਲੁਧਿਆਣੇ ਜਾਂ ਅਸੀਂ ਇਸ ਵੇਲੇ ਡੇਰਾ ਬਾਬਾ ਨਾਨਕ ਖੜੇ ਹਾਂ, ਹਰ ਜਗ੍ਹਾ ਦੇ ਉੱਪਰ ਅਸੀਂ ਸੰਪਰਕ ਕਰ ਰਹੇ ਹਾਂ। ਪਰ ਜਦੋਂ ਰਾਸ਼ਨ ਦੀ ਗੱਲ ਆਉਂਦੀ ਹੈ ਤਾਂ ਹਰ ਜਗ੍ਹਾ ਤੇ ਰਾਸ਼ਨ ਬਹੁਤ ਜ਼ਿਆਦਾ ਪਹੁੰਚ ਚੁੱਕਿਆ, ਬਹੁਤ ਜ਼ਿਆਦਾ। ਤੇ ਖਾਸ ਕਰ ਜਿਹੜੇ ਵੀਰ ਹਰਿਆਣੇ ਚੋਂ ਆ ਰਹੇ ਨੇ, ਦੂਰੋਂ ਆ ਰਹੇ ਨੇ, ਯੂਪੀ ਚੋਂ ਆ ਰਹੇ ਨੇ, ਸ਼ਾਮਲੀ ਤੋਂ ਵੀਰ ਸਾਨੂੰ ਇੱਥੇ ਮਿਲੇ ਸੀ, ਉਹ ਆਏ ਨੇ, ਮੁਸਲਮਾਨ ਵੀਰ ਜਿਹੜੇ ਸ਼ਾਮਲੀ ਤੋਂ ਆਏ ਨੇ ਤੇ ਨਾਲ ਬਜਨੌਰ ਤੋਂ ਆਪਣੇ ਸਿੱਖ ਭਰਾ ਪੰਜਾਬੀ ਵੀਰ ਆਏ ਨੇ ਚੱਲ ਕੇ, ਹਨਾ। ਮੈਂ ਫੇਰ ਬਾਰ-ਬਾਰ ਬੇਨਤੀ ਕਰ ਰਿਹਾ ਵੀ ਕੈਸ਼ ਨਾ ਕਿਸੇ ਨੂੰ ਦਿਓ ਤੇ ਨਾ ਲੈ ਕੇ ਆਓ, ਹਜੇ ਸੰਭਾਲ ਕੇ ਰੱਖੋ। ਜਿਹੜੀ ਜ਼ਰੂਰਤ ਹੈਗੀ ਆ ਉਹ ਹੈਗੀ ਆ ਅਚਾਰ ਦੀ, ਤੂੜੀ ਦੀ, ਚੋਕਰ ਦੇ ਸਕਦੇ ਹੋ, ਫੀਡ ਦੇ ਸਕਦੇ ਹੋ, ਇਹਨਾਂ ਚੀਜ਼ਾਂ ਦੀ ਜ਼ਰੂਰਤ ਹੈਗੀ ਆ। ਸਾਡੇ ਕੋਲੇ ਲਿਸਟ ਆਈ ਆ, ਅਸੀਂ ਲਿਸਟ ਦੇ ਆਧਾਰ ਦੇ ਉੱਪਰ ਸਾਰਾ ਕੁਝ ਵੰਡ ਰਹੇ ਹਾਂ। ਲਿਸਟਾਂ ਲਈਆਂ ਨੇ ਰਾਤ ਦੇ, ਇੱਥੇ ਜਿਹੜੇ ਨੇ ਉਹ ਵੀਰਾਂ ਦੇ ਨਾਲ ਸੰਪਰਕ ਹੋ ਰਹੇ ਨੇ। ਮੈਂ ਨੈੱਟ ਤੇ ਪਾਇਆ ਸੀ, ਕਾਫੀ ਸਾਰੇ ਫੋਨ ਜਿਹੜੇ ਨੇ ਵੀਰ ਮੈਨੂੰ ਇੱਥੇ ਆ ਕੇ ਮਿਲੇ, ਉਹਨਾਂ ਨੇ ਮੇਰੇ ਨਾਲ ਸੰਪਰਕ ਬਣਾਇਆ, ਕਾਫੀ ਸਾਰੇ ਫੋਨ ਨੰਬਰ ਮੇਰੇ ਕੋਲੇ ਆਏ। ਬੜੇ ਔਖੇ ਤਰੀਕੇ ਦੇ ਨਾਲ ਉਹਨਾਂ ਦੇ ਕੋਲੇ ਅਸੀਂ ਸਮਾਨ ਪਹੁੰਚਦਾ ਕਰ ਰਹੇ ਹਾਂ। ਇੱਥੇ ਨਾਲ ਹੀ ਕੋਈ ਨਾਨੋਵਾਲ ਸੁਧਾਰ ਪਿੰਡ ਸੀਗਾ, ਅਸੀਂ ਹੈਰਾਨ ਹੋ ਗਏ ਵੀ ਉਸ ਪਿੰਡ ਦੇ ਕਈ ਅ, ਪਰਿਵਾਰਾਂ ਦੇ ਕੋਲੇ ਚੰਗੀ ਤਰ੍ਹਾਂ ਰਾਸ਼ਨ ਨਹੀਂ ਪਹੁੰਚਿਆ। ਉੱਥੇ ਦੇ ਜਿਹੜੇ ਮੋਹਤਬਾਰ ਨੇ ਉਹ ਆਪਣੇ ਘਰੇ ਲਹਾਈ ਬੈਠੇ ਨੇ, ਉਹਨਾਂ ਨੂੰ ਘੂਰ ਕੇ ਹਟੇ ਆ ਹੁਣ। ਤੇ ਅੱਜ ਮੈਂ ਤੁਹਾਨੂੰ ਦੱਸ ਦਿੰਨਾ ਵੀ ਅੱਜ ਵਾਰ-ਵਾਰ ਕਹਿ ਰਿਹਾ ਵੀ ਰਾਸ਼ਨ ਦੀ ਲੋੜ ਨਹੀਂ ਹੈਗੀ ਹਜੇ। ਤੁਸੀਂ ਇੱਕ ਗੱਲ ਸੋਚ ਕੇ ਦੇਖੋ, ਆਪਾਂ ਚਾਹੇ ਛੇ ਮਹੀਨੇ ਬਾਅਦ ਇਹਨਾਂ ਨੂੰ ਲਿਆ ਕੇ ਰਾਸ਼ਨ ਦੇ ਦਈਏ, ਸਾਲ ਬਾਅਦ ਰਾਸ਼ਨ ਲਿਆ ਕੇ ਦੇ ਦਈਏ, ਇਹਨਾਂ ਨੂੰ ਜ਼ਰੂਰਤ ਹੈ। ਡੁੱਬ ਚੁੱਕੇ ਨੇ ਪਿੰਡ। ਤੇ ਅੱਜ ਤਰੀਕ ਹੈਗੀ ਆ ਦਸ ਨੌਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ। ਇਹ ਗੱਲ ਨੋਟ ਕਰ ਲਓ ਵੀ ਹਜੇ ਰਾਸ਼ਨ ਦੀ ਵੀਰ ਬਣ ਕੇ ਜਿਹੜੇ ਖਾਸ ਕਰ ਯੂਪੀ ਚੋਂ, ਬਿਹਾਰ ਚੋਂ, ਜਾਂ ਉੱਤਰਾਖੰਡ ਤੋਂ, ਕਾਸ਼ੀਪੁਰ ਤੋਂ ਵੀਰ ਮਿਲੇ ਨੇ, ਉਹ ਕਹਿੰਦੇ ਅਸੀਂ ਕਾਸ਼ੀਪੁਰ ਤੋਂ ਆਏ ਹਾਂ। ਤੁਸੀਂ ਲਾ ਲਓ ਹਿਸਾਬ ਵੀ ਹਜ਼ਾਰਾਂ ਕਿਲੋਮੀਟਰ ਚੱਲ ਕੇ ਆਉਣਾ ਤੇ ਇੱਥੇ ਆ ਕੇ ਤੁਹਾਨੂੰ ਕਿਸੇ ਚੀਜ਼ ਦਾ ਪਤਾ ਨਹੀਂ, ਕੋਈ ਜਾਣਕਾਰੀ ਨਹੀਂ। ਹੁਣ ਅਸੀਂ ਪੰਜਾਬ ਦੇ ਪੰਜਾਬ ਦੇ ਵਿੱਚ ਆਏ ਹਾਂ, ਛੇਤੀ ਕਿਤੇ ਸਾਨੂੰ ਪਤਾ ਨਹੀਂ ਲੱਗ ਰਿਹਾ ਵੀ ਅਸੀਂ ਰਾਸ਼ਨ ਦੇਣਾ ਕਿੱਥੇ ਆ, ਅਸੀਂ ਇਹ ਤੂੜੀ ਦੇਣੀ ਕਿੱਥੇ ਆ। ਫਿਰ ਅਸੀਂ ਵੀਰਾਂ ਨਾਲ ਸੰਪਰਕ ਬਣਾਇਆ। ਖੈਰ ਚਲੋ, ਸਾਡੇ ਕੋਲੇ ਲਿਸਟ ਤਿਆਰ ਹੈਗੀ, ਅਸੀਂ ਲਿਸਟ ਦੇ ਆਧਾਰ ਤੇ ਵੀਰ ਸਾਡੇ ਕੋਲੇ ਆਏ ਨੇ ਤੇ ਅਸੀਂ ਅੱਗੇ ਰਾਸ਼ਨ ਪਹੁੰਚਦਾ ਕਰਨਾ, ਤੂੜੀ ਚੋਕਰ ਪਹੁੰਚਦਾ ਕਰਨਾ। ਪਰ ਰਾਸ਼ਨ ਦੀ, ਡੀਜ਼ਲ ਦੀ, ਕਿਸੇ ਵੀ ਚੀਜ਼ ਦੀ ਹਜੇ ਜ਼ਰੂਰਤ ਨਹੀਂ ਹੈਗੀ। ਹਜੇ ਆਪਾਂ ਥੋੜੀ ਜੀ ਰੋਕ ਲਾਈਏ, ਮਹੀਨੇ ਤੱਕ, ਦੋ ਮਹੀਨੇ ਤੱਕ ਦੁਬਾਰਾ ਤੁਹਾਨੂੰ ਫੇਰ ਅਪਡੇਟ ਦਿੱਤੀ ਜਾਊਗੀ, ਫੇਰ ਆਪਾਂ ਇਹ ਸਾਰਾ ਕੁਝ ਕਰੀਏ। ਕੈਸ਼ ਜਿਹੜਾ ਮੈਂ ਫੇਰ ਹੱਥ ਜੋੜ ਕੇ ਕਹਿ ਰਿਹਾ, ਕੈਸ਼ ਤਾਂ ਬਿਲਕੁਲ ਹੀ ਨਾ ਲੈ ਕੇ ਆਓ ਅਜੇ। ਫਿਰ ਤੁਹਾਡੇ ਨਾਲ ਅਪਡੇਟ ਜਦੋਂ ਸਾਂਝੀ ਕਰਾਂਗੇ, ਉਦੋਂ ਜਿਵੇਂ ਵੀ ਜਿਹੜੇ ਢੰਗ ਦੇ ਨਾਲ ਕਿਸੇ ਦੀ ਮਦਦ ਕਰਨੀ ਹੈ ਤੇ ਉਸ ਢੰਗ ਦੇ ਨਾਲ ਕੀਤੀ ਜਾਵੇ। ਹਜੇ ਪੰਜਾਬ ਦੇ ਵਿੱਚ ਕਿਤੇ ਵੀ ਰਾਸ਼ਨ ਦੀ ਲੋੜ ਨਹੀਂ, ਢੇਰਾਂ ਦੇ ਢੇਰ ਲੱਗੇ ਪਏ ਨੇ। ਆਟਾ ਜਿਹੜਾ ਹੈਗਾ ਉਹਦੇ ਵਿੱਚ ਸੁੰਡੀਆਂ ਪੈ ਜਾਣੀਆਂ ਨੇ, ਸੁਸਰੀ ਪੈ ਜਾਣੀ ਹੈ। ਇੰਨਾ ਟਾਈਮ ਨਹੀਂ ਜਿਹੜਾ ਰਾਸ਼ਨ ਰਹਿੰਦਾ। ਦੋ ਮਹੀਨੇ ਬਾਅਦ, ਚਾਰ ਮਹੀਨੇ ਬਾਅਦ ਫੇਰ ਆਪਾਂ ਲਿਆ ਕੇ ਇਹਨਾਂ ਨੂੰ ਦੇ ਸਕਦੇ ਹਾਂ। ਬਹੁਤ ਬਹੁਤ ਧੰਨਵਾਦ ਜੀ। ਗੌਰ ਕਰਿਓ ਤੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਲੋਕਾਂ ਤੱਕ ਇਹ ਗੱਲ ਪਹੁੰਚ ਸਕੇ, ਖਾਸ ਕਰ ਯੂਪੀ ਵਾਲਿਆਂ ਤੱਕ, ਹਰਿਆਣੇ ਵਾਲਿਆਂ ਤੱਕ, ਕਾਸ਼ੀਪੁਰ ਵਾਲਿਆਂ ਤੱਕ, ਜਿਹੜੇ ਟਰਾਲੀਆਂ ਦੀਆਂ ਟਰਾਲੀਆਂ ਭਰ ਕੇ ਲੈ ਰਹੇ। ਮੈਂ ਫੇਰ ਤੁਹਾਨੂੰ ਦੱਸ ਰਿਹਾ, ਅੰਬਾਲੇ ਤਿੰਨ ਟਰਾਲੀਆਂ ਇਸ ਵੇਲੇ ਅਸੀਂ ਰੋਕੀਆਂ ਨੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।